ਗਿਆਨ ਚੰਦ ਹੈ ਮੇਰਾ ਨਾਮ।
ਕੀ ਗੱਲ ਹੋਈ ਅੱਜ ਤੁਸੀਂ ਸੀਪੀ ਸਾਹਿਬ ਨੂੰ ਮਿਲਣ ਆਏ?
ਹਾਂਜੀ, ਆਪਣੇ ਦੋਸ਼ੀਆਂ ਨੂੰ ਮਤਲਬ ਕਿ ਆਪਣਾ ਫੜਨ ਵਾਸਤੇ ਮਤਲਬ ਕਿ ਅਸੀਂ ਉਹਨਾਂ ਕੋਲ ਆਏ ਆ ਤੇ ਰਿਕੁਐਸਟ ਕਰਦੇ ਹਾਂ ਕਿ ਸਾਡੇ ਮਤਲਬ ਕਿ ਯਾਨੀ ਕਿ ਜੇ ਦੋਸ਼ੀਆਂ ਨੂੰ ਫੜਿਆ ਜਾਏ ਮਤਲਬ ਜਲਦੀ ਤੋਂ ਜਲਦੀ। ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਤੁਹਾਨੂੰ ਰੋਕਿਆ ਵੀ ਗਿਆ ਕਿਤੇ, ਕੋਈ ਗੱਲਬਾਤ ਵੀ?
ਹਾਂਜੀ, ਹਾਂਜੀ, ਮੈਨੂੰ ਰੋਕਿਆ ਜੀ, ਧਮਕੀ ਦਿੱਤੀ ਹੈ ਕਿ ਅਗਰ ਮਤਲਬ ਕਿ ਤੁਸੀਂ ਕੇਸ ਵਾਪਸ ਨਾ ਲਿਆ ਤੇ ਤੁਹਾਨੂੰ ਮਤਲਬ ਕਿ ਪਰਿਵਾਰ ਨੂੰ ਜਾਨੋਂ ਮਾਰ ਦਾਂਗੇ।
ਕਦੋਂ ਦੀ
ਕਿਹੜਾ ਕੇਸ ਹੈਗਾ ਸੀ ਤੁਹਾਡਾ ਜਿਹੜਾ ਕਹਿੰਦੇ ਵਾਪਸ?
ਜਿਹੜਾ ਕੇਸ ਹੈਗਾ ਸੀ ਉਹਨਾਂ ਆਪਣਾ 7 ਅਗਸਤ ਨੂੰ ਜਿਹੜੇ ਮਤਲਬ ਉੱਤੇ ਵਾਰਦਾਤ ਹੋਈ ਆ, ਜਿਹਦੇ ਪੰਜ ਬੰਦਿਆਂ ਨੇ ਮੇਰੇ ਉੱਤੇ ਹਮਲਾ ਕੀਤਾ ਸੀ ਔਰ ਮੈਨੂੰ ਜਾਨੋਂ ਮਾਰਨ ਦੀ ਮਤਲਬ ਪੂਰੀ ਕੋਸ਼ਿਸ਼ ਕੀਤੀ ਸੀ। ਉਹ ਤੇ ਕਿਸਮਤ ਨਾਲ ਮੈਂ ਬਚ ਗਿਆ। ਔਰ ਉਸ ਕੇਸ ਵਿੱਚ ਮੈਨੂੰ ਮਤਲਬ ਕਿ ਉਹਨਾਂ ਨੇ ਦੁਬਾਰਾ ਫਿਰ ਧਮਕੀ ਲਾਈ।
ਕਦੋਂ ਧਮਕੀ ਲਾਈ ਹੈ?
ਇਹ 19/9 ਨੂੰ।
ਜੀ, ਉਸ ਸੰਬੰਧ ਵਿੱਚ ਅੱਜ ਤੁਸੀਂ ਆਏ?
ਜੀ, ਜੀ, ਉਸ ਸੰਬੰਧ ਵਿੱਚ ਆਏ।
ਕੀ ਕਹਿਣਾ ਹੈ ਸੀਪੀ ਸਾਹਿਬ ਉਹਨਾਂ ਦੇ ਰਿਲੇਟਡ?
ਬਸ ਇਨਸਾਫ ਚਾਹੀਦਾ।
ਆਪਣਾ ਨਾਮ ਦੱਸ ਕੇ ਅੱਜ ਤੁਸੀਂ ਸੀਪੀ ਸਾਹਿਬ ਨੂੰ ਮਿਲਣ ਆਏ ਸੀ, ਕੀ ਮਾਮਲਾ ਸੀ, ਕੀ ਕਹਿਣਾ ਚਾਹੋਗੇ?
ਮੈਂ doctor Harish Sharma, national president, international ਮਾਨਵ ਅਧਿਕਾਰ ਸੰਘਰਸ਼ ਕਮੇਟੀ। ਪਿਛਲੇ ਦਿਨੀਂ ਸਾਡੇ ਮੈਂਬਰ ਨੇ, ਸੀਨੀਅਰ ਮੈਂਬਰ ਨੇ ਸ਼੍ਰੀ ਗਿਆਨ ਚੰਦ ਜੀ, ਉਹਨਾਂ ਤੇ ਹਮਲਾ ਹੋਇਆ ਸੀ, ਜਿਹਦੇ ਵਿੱਚ ਪੁਲਿਸ ਨੇ FIR ਦਰਜ ਕੀਤੀ ਹੈ ਔਰ ਮੇਨ ਦੋਸ਼ੀ ਹੈ ਜਿਹੜਾ ਜੱਸਾ ਜੀ ਨੌਸ਼ਹਿਰੇ ਦਾ, ਉਹ ਪੁਲਿਸ ਦੀ ਪਕੜ ਤੋਂ ਦੂਰ ਆ। ਪੁਲਿਸ ਨੇ ਉਹਨਾਂ ਨੂੰ ਪਕੜ ਕੇ ਕੋਈ ਉੱਤੇ ਗੱਲਬਾਤ ਨਹੀਂ ਕੀਤੀ। ਉਸ ਤੋਂ ਬਾਅਦ ਦੋਸ਼ੀਆਂ ਦੇ ਜਿਹੜਾ ਮੇਨ ਦੋਸ਼ੀ ਹੈ ਸਿਕੰਦਰ ਸਿੰਘ, ਉਹਨੇ ਇਹਨਾਂ ਦੇ ਬੰਦੇ ਭੇਜ ਕੇ, ਉਹਨਾਂ ਨੇ ਬੰਦੇ ਭੇਜ ਕੇ ਇਹਨਾਂ ਨੂੰ ਰਸਤੇ 'ਚ ਰੋਕਿਆ ਗਿਆਨ ਚੰਦ ਜੀ ਨੂੰ। ਇਹ ਫੈਕਟਰੀ ਜਾ ਰਹੇ ਸੀ ਔਰ ਧਮਕੀਆਂ ਦਿੱਤੀਆਂ। ਉਹਨਾਂ ਨੇ ਇਹਨਾਂ ਨੂੰ ਕਿਹਾ, ਜੇ ਤੁਸੀਂ ਆਪਣਾ ਕੇਸ ਵਾਪਸ ਨਾ ਲਿਆ ਤੇ ਤੁਹਾਡੇ ਤੇ ਜਾਨਲੇਵਾ ਹਮਲਾ ਫਿਰ ਦੁਬਾਰਾ ਕੀਤਾ ਜਾਵਾਂਗਾ ਜਾਂ ਤੁਹਾਡੇ ਪਰਿਵਾਰ ਨੂੰ ਮਾਰ ਦੇਵਾਂਗੇ। ਅਸੀਂ ਪੁਲਿਸ ਕੋਲ ਮੰਗ ਕਰਦੇ ਹਾਂ ਜੀ, ਮੇਨ ਜਿਹੜਾ ਜੱਸਾ ਸਿੰਘ ਆ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਦੋਸ਼ੀਆਂ ਨੇ ਇਹਨਾਂ ਨੂੰ ਦੁਬਾਰਾ ਧਮਕੀਆਂ ਦਿੱਤੀਆਂ ਏ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਕਾਨੂੰਨੀ ਕਾਰਵਾਈ ਤੇ ਕੋਈ ਨਾ ਇਹਨਾਂ ਨੇ ਕੀਤੀ ਤਾਂ ਅਸੀਂ ਸੰਘਰਸ਼ ਤੇਜ਼ ਕਰਾਂਗੇ। ਸੰਘਰਸ਼ ਤੇਜ਼ ਕਰਨ ਦੇ ਬਾਵਜੂਦ ਕੁਛ ਨਾ ਕੀਤਾ ਤੇ ਧਰਨਾ ਦੇਵਾਂਗੇ।
ਅੱਜ ਤੁਸੀਂ ਸੀਪੀ ਸਾਹਿਬ ਨੂੰ ਮਿਲੇ ਜੇ, ਕੀ ਉਹਨਾਂ ਨੇ ਆਸ਼ਵਾਸਨ ਦਵਾਇਆ, ਉਹਨਾਂ ਦੇ ਰੀਡਰ ਨੂੰ ਤੁਸੀਂ ਗੱਲਬਾਤ?
ਸੀਪੀ ਸਾਹਿਬ ਦੇ ਰੀਡਰ ਨੇ ਸਾਨੂੰ ਆਸ਼ਵਾਸਨ ਦਵਾਇਆ ਜੀ, ਜਿਹੜਾ ਜੱਸਾ ਸਿੰਘ ਆ ਉਹਨੂੰ ਅਸੀਂ ਪੀਓ ਕਰਤਾ ਜੀ, ਠੀਕ ਹੈ ਜੀ, ਉਹਦੇ ਅਸੀਂ ਵਾਰੰਟ ਜਾਰੀ ਕਰਤੇ ਆ ਜੀ।
ਜੀ, ਅਗਰ ਕੀ ਲੱਗਦਾ ਕਦੋਂ ਤੱਕ ਕਾਰਵਾਈ ਦਾ ਤੁਹਾਨੂੰ ਭਰੋਸਾ?
ਕਾਰਵਾਈ ਅਸੀਂ ਪੁਲਿਸ ਨੂੰ 72 ਘੰਟੇ ਦਾ ਅਲਟੀਮੇਟ ਦਿੰਦੇ ਹਾਂ ਜੀ, 72 ਘੰਟੇ 'ਚ ਨਾ ਕੁਛ ਕੀਤਾ ਤਾਂ ਅਸੀਂ ਭੰਡਾਰੀ ਪੁਲ ਤੇ ਧਰਨਾ ਦੇਵਾਂਗੇ। ਧਰਨੇ ਦੌਰਾਨ ਕੋਈ ਗੱਲਬਾਤ ਹੋਈ, ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗਾ।
ਠੀਕ ਹੈ ਜੀ।